ਸੋ ਹਾਂਜੀ ਦੋਸਤੋ, ਹਾਜ਼ਰ ਹਾਂ ਤੁਹਾਡੇ ਸਾਰਿਆਂ ਲਈ ਅੱਜ ਦੀ ਇੱਕ ਹੋਰ ਨਵੀਂ ਅਪਡੇਟ ਲੈ ਕੇ। ਸੋ ਜਿਸ ਤਰ੍ਹਾਂ ਕਿ ਤੁਸੀਂ ਜਾਣਦੇ, ਪਿਛਲੇ ਦਿਨਾਂ ਦੇ ਵਿੱਚ ਲੁਧਿਆਣੇ ਦੇ ਵਿੱਚ ਕਾਫੀ ਵੱਡੀਆਂ ਜਿਹੜੀਆਂ ਉਹ ਦੋ ਵਿਸ਼ਾਲ ਰੈਲੀਆਂ ਕੀਤੀਆਂ ਗਈਆਂ, ਚਾਹੇ ਉਹ ਸੈਂਤੀ ਜ਼ੀਰੋ ਚਾਰ ਸੀ, ਚਾਹੇ ਡੀ ਟੀ ਐਫ ਜਾਂ ਜੀ ਟੀ ਯੂ ਸੀ। ਉਸ ਤੋਂ ਬਾਅਦ ਫਿਰ ਇਕਤਾਲੀ ਇਕਾਹਠ ਅਤੇ ਛਿਆਹਠ ਪੈਂਤੀ ਯੂਨੀਅਨ ਨੇ ਵੀ ਆਪਣਾ ਇੱਕ ਰਲਵਾਂ ਜਿਹੜਾ ਧਰਨਾ ਉਹ ਲਗਾਇਆ, ਜਿਹਦੇ ਵਿੱਚ ਵੱਖ-ਵੱਖ ਜਥੇਬੰਦੀਆਂ ਨੇ ਉਹਨਾਂ ਦਾ ਸਾਥ ਦੇ ਕੇ ਇੱਕ ਵੱਡਾ ਜਿਹੜਾ ਰੋਸ ਪ੍ਰਦਰਸ਼ਨ ਕੀਤਾ। ਸੋ ਉਸ ਦੇ ਸੰਬੰਧ ਵਿੱਚ ਕਾਫੀ ਕੁਛ ਜਿਹੜਾ ਨਵਾਂ ਦੇਖਣ ਨੂੰ ਮਿਲਿਆ। ਕਿਹੜੀਆਂ ਕਿਹੜੀਆਂ ਮੰਗਾਂ ਛਿਆਹਠ ਪੈਂਤੀ ਤੇ ਇਕਤਾਲੀ ਇਕਾਹਠ ਵੱਲੋਂ ਰੱਖੀਆਂ ਗਈਆਂ ਅਤੇ ਉਹਨਾਂ ਦੇ ਨਾਲ ਜਿਹੜੀ ਭਰਾਤਰੀ ਜਥੇਬੰਦੀਆਂ ਸੀ ਉਹਨਾਂ ਵੱਲੋਂ, ਅਤੇ ਵਿਭਾਗ ਨਾਲ ਜਿਹੜੀ ਉਹ ਤੇਰਾਂ ਤਰੀਕ ਨੂੰ ਮੀਟਿੰਗ ਹੋਈ ਆ, ਠੀਕ ਹੈ ਜੀ। ਸੋ ਜਿਵੇਂ ਹੀ ਉਹਨਾਂ ਨੇ ਗਿਆਰਾਂ ਤਰੀਕ ਨੂੰ ਆਪਣੀ ਜਿਹੜੀ ਰੈਲੀ ਕੀਤੀ ਸੀ, ਸੋ ਤੇਰਾਂ ਤਰੀਕ ਦਾ ਜਿਹੜਾ ਛਿਆਹਠ ਪੈਂਤੀ ਤੇ ਇਕਤਾਲੀ ਇਕਾਹਠ ਨੂੰ ਇੱਕ ਮੌਕਾ ਮਿਲਿਆ ਸੀ ਕਿ ਉਹਨਾਂ ਦੇ ਨਾਲ ਮੀਟਿੰਗ ਕਰਨ ਦਾ। ਸੋ ਮੀਟਿੰਗ ਦੇ ਵਿੱਚ ਕੀ ਕੀ ਗੱਲਾਂ ਜਿਹੜੀਆਂ ਨਿਕਲ ਕੇ ਸਾਹਮਣੇ ਆਈਆਂ, ਉਹ ਤੁਹਾਡੇ ਨਾਲ ਸਾਂਝਾ ਕਰਦੇ ਹਾਂ, ਕਿਰਪਾ ਕਰਕੇ ਬਣੇ ਰਹੋ। ਸੋ ਜਿਹੜੇ ਮੇਰੇ ਭੈਣ ਭਰਾ ਪਹਿਲੀ ਵਾਰ ਆਏ, ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਕਾਫੀ ਜਿਹੜੀ ਜਾਣਕਾਰੀ ਉਹ ਨਿਕਲ ਕੇ ਸਾਹਮਣੇ ਆਈ ਹੈ। ਸੋ ਛਿਆਹਠ ਪੈਂਤੀ ਜਿਹੜੇ ਕੈਂਡੀਡੇਟ ਸੀ ਉਹਨਾਂ ਵੱਲੋਂ ਜਿਹੜਾ ਹੈਗਾ ਇਕਤਾਲੀ ਇਕਾਹਠ ਤੇ ਡੀ ਟੀ ਐਫ ਯੂਨੀਅਨ ਨਾਲ ਮਿਲ ਕੇ ਗਿਆਰਾਂ ਜੂਨ ਨੂੰ ਧਰਨਾ ਕੀਤਾ ਗਿਆ। ਉਸ ਤੋਂ ਬਾਅਦ ਤੇਰਾਂ ਤਰੀਕ ਨੂੰ ਉਹਨਾਂ ਦੀ ਮੀਟਿੰਗ ਹੋਈ। ਸੋ ਤੇਰਾਂ ਤਰੀਕ ਮੀਟਿੰਗ ਮਿਲੀ ਤੇ ਇਸ ਤੋਂ ਬਾਅਦ ਇਲਾਵਾ ਸਬ ਕਮੇਟੀ ਨੇ ਸੋਲਾਂ ਅਤੇ ਅਠਾਰਾਂ ਜਿਹੜੀ ਜੂਨ ਨੂੰ ਵੀ ਜਿਹੜੀਆਂ ਮੀਟਿੰਗ ਰੱਖੀ, ਕਿਉਂਕਿ ਸੋਲਾਂ ਤਰੀਕ ਦੀ ਜਿਹੜੀ ਮੀਟਿੰਗ ਹੈ ਉਹ ਸੈਂਤੀ ਜ਼ੀਰੋ ਚਾਰ ਦੀ ਰੱਖੀ ਗਈ ਹੈ, ਕਿਉਂਕਿ ਸੈਂਤੀ ਜ਼ੀਰੋ ਚਾਰ ਵੱਲੋਂ ਵੀ ਇੱਕ ਇਹ ਘੋਸ਼ਣਾ ਕੀਤੀ ਗਈ ਕਿ ਜੇਕਰ ਸੋਲਾਂ ਤਰੀਕ ਨੂੰ ਮੀਟਿੰਗ ਨਹੀਂ ਹੁੰਦੀ ਜਾਂ ਮੀਟਿੰਗ ਦਾ ਕੋਈ ਸਿੱਟਾ ਨਹੀਂ ਨਿਕਲਦਾ, ਤਾਂ ਅਠਾਰਾਂ ਤਰੀਕ ਨੂੰ ਫਿਰ ਜਿਹੜਾ ਉਹ ਲੁਧਿਆਣੇ ਦੇ ਵਿੱਚ ਸੇਮ ਥਾਂ 'ਤੇ ਹੀ ਜਿਹੜੀ ਰੈਲੀ, ਕਿਉਂਕਿ ਦੋਸਤੋ ਉੱਨੀ ਤਰੀਕ ਦੀਆਂ ਵਿਧਾਨ ਸਭਾ ਜਿਹੜੀਆਂ ਜਿਮਨੀ ਚੋਣਾਂ ਹੋਣੀਆਂ, ਉਹਦੀਆਂ ਇਲੈਕਸ਼ਨ ਨੇ। ਸੋ ਉਸ ਦੇ ਸੰਬੰਧ ਵਿੱਚ ਇਸ ਕਰਕੇ ਵੱਡੀ ਗਿਣਤੀ ਦੇ ਵਿੱਚ ਜਿਹੜੀਆਂ ਯੂਨੀਅਨਾਂ ਵੱਲੋਂ ਲੁਧਿਆਣੇ ਦੇ ਵਿੱਚ ਧਰਨੇ ਲਗਾਏ ਜਾ ਰਹੇ ਆ। ਸੋ ਅੱਜ ਤੇਰਾਂ ਜੂਨ ਨੂੰ ਮੀਟਿੰਗ ਜਿਹੜੀ ਹੋਈ, ਉਹ ਛਿਆਹਠ ਪੈਂਤੀ ਦੀ ਮੀਟਿੰਗ ਹੋਈ, ਤੇ ਉਸ ਤੋਂ ਬਾਅਦ ਕਿਹੜੀਆਂ ਕਿਹੜੀਆਂ ਮੰਗਾਂ ਜਿਹੜੀਆਂ ਉਹਨਾਂ ਨੇ ਖਾਸ ਰੱਖੀਆਂ। ਆਪਾਂ ਨੂੰ ਪਤਾ ਵੀ ਆਹ ਪਿਛਲੇ ਦਿਨਾਂ ਦੇ ਵਿੱਚ ਹੁਣ ਜਿਹੜਾ ਹੈਗਾ ਆਪਣਾ ਟਰਾਂਸਫਰ ਦਾ ਜਿਹੜਾ ਉਹ ਪੋਰਟਲ ਖੋਲ੍ਹਿਆ ਗਿਆ। ਸੋ ਉਸ ਦੇ ਵਿੱਚ ਵੀ ਖਾਸ ਗੱਲ ਇਹੀ ਨਿਕਲ ਕੇ ਆਉਂਦੀ ਦੋਸਤੋ ਕਿ ਛਿਆਹਠ ਪੈਂਤੀ ਕੈਂਡੀਡੇਟਸ ਨੂੰ ਉਹਦੇ ਵਿੱਚ ਐਲੀਜੀਬਲ ਨਹੀਂ ਕੀਤਾ ਗਿਆ, ਕਿਉਂਕਿ ਹਾਲਾਂਕਿ ਜੁਲਾਈ ਦੇ ਵਿੱਚ ਉਹਨਾਂ ਦੇ ਤਿੰਨ ਸਾਲ ਪੂਰੇ ਹੋਣੇ ਬਣਦੇ ਆ। ਜਾਂ ਤਾਂ ਇਹ ਸੀ ਕਿ ਉਹਨਾਂ ਨੂੰ ਜਿਹੜਾ ਮੌਕਾ ਹੈ ਬਦਲੀਆਂ ਦਾ ਉਹ ਪੰਜ ਜੁਲਾਈ ਤੋਂ ਬਾਅਦ ਜਿਹੜਾ ਹੈਗਾ ਦਿੱਤਾ ਜਾਵੇ, ਜਿਸ ਤਰ੍ਹਾਂ ਕਿ ਪਹਿਲਾਂ ਨੋਟੀਫਿਕੇਸ਼ਨ ਜਾਰੀ ਹੋਇਆ ਸੀ ਪੰਦਰਾਂ ਜੁਲਾਈ ਤੋਂ ਪੰਦਰਾਂ ਅਗਸਤ ਤੱਕ, ਕਿਉਂਕਿ ਉਹਦੇ ਵਿੱਚ ਸਾਰੇ ਹੀ ਜਿੰਨੇ ਛਿਆਹਠ ਪੈਂਤੀ ਕੈਂਡੀਡੇਟਸ ਨੇ, ਚਾਹੇ ਉਹ ਵੱਖ-ਵੱਖ ਮਿਤੀਆਂ ਨੂੰ ਜੁਆਇਨ ਹੋਏ ਆ, ਉਹਨਾਂ ਦੇ ਵਿੱਚ ਜਿਹੜਾ ਪ੍ਰੋਬੇਸ਼ਨ ਕਵਰ ਹੋ ਜਾਊਗਾ, ਉਹਨਾਂ ਦਾ ਪ੍ਰੋਬੇਸ਼ਨ ਕਲੀਅਰ ਹੁੰਦਾ। ਕਿਉਂਕਿ ਦੋਸਤੋ ਜਿੱਥੇ ਇੱਕ ਜਦੋਂ ਆਪਾਂ ਭਰਤੀ ਅਪਲਾਈ ਕਰਦੇ ਹਾਂ ਤਾਂ ਉਹਦੇ ਵਿੱਚ ਇਹ ਲਿਖਿਆ ਹੁੰਦਾ ਵੀ ਕੀ ਤੁਹਾਡਾ ਪ੍ਰੋਬੇਸ਼ਨ ਕਲੀਅਰ ਹੈ ਜਾਂ ਨਹੀਂ। ਜਦੋਂ ਤੁਸੀਂ ਉੱਥੇ ਪ੍ਰੋਬੇਸ਼ਨ ਕਲੀਅਰ ਲਿਖਦੇ ਹੋ ਤਾਂ ਤੁਹਾਡੀ ਟਰਾਂਸਫਰ ਦੇ ਚਾਂਸ ਜ਼ਿਆਦਾ ਵੱਧ ਜਾਂਦੇ ਆ, ਪਰ ਜਦੋਂ ਤੁਸੀਂ ਉੱਥੇ ਟਰਾਂਸਫਰ ਆਪਣਾ ਪ੍ਰੋਬੇਸ਼ਨ ਪੀਰੀਅਡ ਕਲੀਅਰ ਨਹੀਂ ਲਿਖਦੇ ਤਾਂ ਉੱਥੇ ਤੁਹਾਡੇ ਤੋਂ ਆਪਸ਼ਨਾਂ ਜਿਹੜੀ ਮੰਗਣੀਆਂ ਸ਼ੁਰੂ ਹੋ ਜਾਂਦੇ, ਤੁਹਾਡਾ ਜਿਹੜਾ ਮੈਰਿਟ ਰੋਸਟਰ ਬਣਦਾ ਉਹ ਤੁਹਾਡਾ ਘੱਟ ਜਾਂਦਾ, ਠੀਕ ਹੈ ਜੀ। ਸੋ ਇਸ ਦੇ ਸੰਬੰਧ ਵਿੱਚ ਕਾਫੀ ਸਾਰੀਆਂ ਜਿਹੜੀਆਂ ਮੰਗਾਂ ਉਹ ਰੱਖੀਆਂ ਗਈਆਂ। ਸੋ ਕਿਹੜੀਆਂ ਕਿਹੜੀਆਂ ਮੰਗਾਂ ਉਹਨਾਂ ਨੇ ਰੱਖੀਆਂ, ਉਹ ਆਪਾਂ ਤੁਹਾਡੇ ਨਾਲ ਸਾਂਝਾ ਕਰ ਲੈਂਦੇ ਹਾਂ। ਸੋ ਸਭ ਤੋਂ ਪਹਿਲੀ ਗੱਲ ਜਿਹੜੀ ਮੰਗ ਰੱਖੀ ਗਈ ਸੀ ਉਹ ਬਦਲੀਆਂ ਦੀ ਸੀ। ਸਿੱਖਿਆ ਸਕੱਤਰ ਦਾ ਛਿਆਹਠ ਪੈਂਤੀ ਬਦਲੀਆਂ ਦਾ ਹਾਂ ਪੱਖੀ ਹੁੰਗਾਰਾ ਤੇ ਜਲਦ ਹੀ ਅਧਿਕਾਰੀਆਂ ਨਾਲ ਮੀਟਿੰਗ ਕਰਕੇ ਮਸਲੇ ਨੂੰ ਹੱਲ ਕਰਨ ਦਾ ਭਰੋਸਾ ਸੀਗਾ। ਸੋ ਮੀਟਿੰਗ ਦੇ ਵਿੱਚ ਛਿਆਹਠ ਪੈਂਤੀ ਕੈਂਡੀਡੇਟਸ ਨੂੰ ਅਲੱਗ ਤੋਂ ਹੋ ਸਕਦਾ ਅਲੱਗ ਤੋਂ ਬਦਲੀਆਂ ਦਾ ਮੌਕਾ ਦਿੱਤਾ ਜਾਵੇ, ਜਾਂ ਇਹ ਹੋ ਸਕਦਾ ਕਿ ਉਹਨਾਂ ਦੇ ਨਾਲ ਜਿਹੜੇ ਬਾਕੀ ਕੈਂਡੀਡੇਟਸ ਨੇ ਉਹਨਾਂ ਨੂੰ ਜੁਲਾਈ ਤੋਂ ਅਗਸਤ ਤੱਕ ਦਾ ਜਿਹੜਾ ਸਮਾਂ ਉਹ ਦਿੱਤਾ ਜਾਵੇ। ਫਿਰ ਉਸ ਤੋਂ ਬਾਅਦ ਸੀਗਾ ਅਸੀਂ ਦੇਖੋ ਰੀਕਾਸਟਾਂ ਵਾਲਾ ਮਸਲਾ, ਜਿਵੇਂ ਸੈਂਤੀ ਜ਼ੀਰੋ ਚਾਰ ਕੈਂਡੀਡੇਟਸ ਦੀਆਂ ਲਿਸਟਾਂ ਰੀਕਾਸਟ ਹੋਈਆਂ ਸੀ, ਉਸੇ ਤਰ੍ਹਾਂ ਹੀ ਛਿਆਹਠ ਪੈਂਤੀ ਕੈਂਡੀਡੇਟਸ ਦੀਆਂ ਵੀ ਲਿਸਟਾਂ ਜਿਹੜੀਆਂ ਰੀਕਾਸਟ ਹੋਈਆਂ ਸੀ। ਸੋ ਜਿਹਦੇ ਵਿੱਚ ਮੈਰਿਟ ਸੂਚੀ ਤੋਂ ਬਾਹਰ ਹੋਏ ਅਧਿਆਪਕਾਂ ਸੰਬੰਧੀ ਰੀਕਾਸਟ ਜਿਹੜੇ ਜਿਹੜੇ ਸਾਥੀ ਸੀ ਉਹਨਾਂ ਨੂੰ ਬਹਾਲ ਕਰਨ ਦਾ ਜਿਹੜਾ ਉਹ ਮੌਕਾ ਦੇਵੇ ਸਰਕਾਰ, ਕਿਉਂਕਿ ਉਹਨਾਂ ਨੂੰ ਬਹਾਲ ਕੀਤਾ ਜਾਵੇ। ਉਹਨਾਂ ਨਾਲ ਵੀ ਜਿਹੜੀ ਉਹ ਸਹਿਮਤੀ ਜਤਾਈ ਹੈ, ਠੀਕ ਹੈ ਜੀ। ਕਿਉਂਕਿ ਆਪਾਂ ਦੇਖੋ ਸੈਂਤੀ ਜ਼ੀਰੋ ਚਾਰ ਦਾ ਵੀ ਸੇਮ ਮੁੱਦਾ ਸੀ ਕਿ ਜਿਹੜੇ ਰੀਕਾਸਟ ਲਿਸਟਾਂ ਦੇ ਵਿੱਚੋਂ ਬਾਹਰ ਹੋਏ ਆ ਕੈਂਡੀਡੇਟਸ, ਉਹਨਾਂ ਨੂੰ ਬਹਾਲ ਕੀਤਾ ਜਾਵੇ, ਕਿਤੇ ਵੀ ਐਡਜਸਟ ਕੀਤਾ ਜਾਵੇ, ਠੀਕ ਹੈ ਜੀ। ਸੋ ਉਸੇ ਦੇ ਤਰ੍ਹਾਂ ਇਸ ਤਰ੍ਹਾਂ ਛਿਆਹਠ ਪੈਂਤੀ ਕੈਂਡੀਡੇਟਸ ਨੇ। ਫਿਰ ਰਹੀ ਗੱਲ ਦੋਸਤੋ ਪੰਜਾਬ ਪੇ ਸਕੇਲ ਦੀ, ਜਿਸ ਤਰ੍ਹਾਂ ਕਿ ਸੈਂਤੀ ਜ਼ੀਰੋ ਚਾਰ ਕੈਂਡੀਡੇਟਸ ਲੰਮੇ ਸਮੇਂ ਤੋਂ ਪੰਜਾਬ ਸਕੇਲ ਦੀ ਮੰਗ ਕਰ ਰਹੇ ਆ, ਸੋ ਉਸੇ ਦੇ ਨਾਲ ਹੀ ਛਿਆਹਠ ਪੈਂਤੀ ਕੈਂਡੀਡੇਟਸ ਵੀ ਜਿਹੜੇ ਹੈਗੇ ਆ ਉਹ ਪੇ ਸਕੇਲ ਦੀ ਮੰਗ ਕਰ ਰਹੇ ਆ। ਸੋ ਸਿੱਖਿਆ ਸਕੱਤਰ ਵੱਲੋਂ ਇੱਕ ਜਿਹੜਾ ਹਾਂ ਪੱਖੀ ਹੁੰਗਾਰਾ ਦੇਖਣ ਨੂੰ ਮਿਲਿਆ। ਸੋ ਯੂਨੀਅਨ ਪਿਛਲੇ ਸਮੇਂ ਤੋਂ ਜਨਰਲਾਈਜ਼ ਕਰਨ ਦੀ ਮੰਗ ਕੀਤੀ ਹੈ ਤੇ ਇਸ 'ਤੇ ਵੀ ਉਹਨਾਂ ਵੱਲੋਂ ਹਾਂ ਪੱਖੀ ਹੁੰਗਾਰਾ ਮਿਲਿਆ। ਭਾਵ ਜੇਕਰ ਜਿਸ ਤਰ੍ਹਾਂ ਕਿ ਸੈਂਤੀ ਜ਼ੀਰੋ ਚਾਰ ਕੈਂਡੀਡੇਟਸ ਦੇ ਛਿਆਹਠ ਪੈਂਤੀ ਕੈਂਡੀਡੇਟਸ ਦੇ ਪਟੀਸ਼ਨਰ ਬਣੇ ਆ। ਸੋ ਪਟੀਸ਼ਨਰ ਬਣੇ ਕਿਹੜੇ ਦੋਸਤੋ? ਜਿਨ੍ਹਾਂ ਨੇ ਕੇਸ ਲਗਾਇਆ ਸੀ ਕਿ ਸਾਨੂੰ ਪੰਜਾਬ ਪੇ ਸਕੇਲ ਮਿਲਣਾ ਚਾਹੀਦਾ, ਸੋ ਉਸ ਦੇ ਪਟੀਸ਼ਨਰ ਬਣੇ ਆ। ਸੋ ਉਸ ਤੋਂ ਬਾਅਦ ਕਿਹਾ ਵੀ ਜਿਹੜੇ ਪਟੀਸ਼ਨਰ ਤਾਂ ਲਾਭ ਮਿਲਣਾ ਹੀ ਮਿਲਣਾ, ਉਸ ਕੇਸਾਂ ਨੂੰ ਜਨਰਲਾਈਜ਼ ਕਰ ਦਿੱਤਾ ਜਾਵੇ। ਸੋ ਜਨਰਲਾਈਜ਼ ਦੇ ਵਿੱਚ ਕੀ ਹੁੰਦਾ ਦੋਸਤੋ? ਚਾਹੇ ਕੋਈ ਪਟੀਸ਼ਨਰ ਹੈ, ਚਾਹੇ ਨਾਨ ਪਟੀਸ਼ਨਰ ਹੈ, ਮਤਲਬ ਜਿੰਨੀ ਵੀ ਭਰਤੀ ਹੋਈ ਆ ਉਹਨਾਂ ਸਾਰੀ ਭਰਤੀ ਦੇ ਉੱਪਰ ਹੀ ਜਿਹੜਾ ਕੇਸ ਲਾਗੂ ਹੋਊਗਾ। ਜੇਕਰ ਪੰਜਾਬ ਪੇ ਸਕੇਲ ਮਿਲਦਾ, ਚਾਹੇ ਉਹ ਸੈਂਤੀ ਜ਼ੀਰੋ ਚਾਰ ਨੇ, ਉਸ ਤੋਂ ਬਾਅਦ ਜਿਹੜੇ ਨਾਨ ਪਟੀਸ਼ਨਰ ਉਹ ਵੀ ਹੋ ਸਕਦਾ ਜਨਰਲਾਈਜ਼ ਹੋਵੇ। ਇਸ ਤਰ੍ਹਾਂ ਛਿਆਹਠ ਪੈਂਤੀ ਵੀ ਭਾਵ ਉਹਨੂੰ ਜਨਰਲਾਈਜ਼ ਕੀਤਾ ਜਾਵੇ, ਚਾਹੇ ਪਟੀਸ਼ਨਰ ਹੈ ਚਾਹੇ ਨਹੀਂ ਹੈ, ਠੀਕ ਹੈ ਜੀ। ਸੋ ਉਸ ਤੋਂ ਬਾਅਦ ਸੀਗੇ ਪ੍ਰਾਇਮਰੀ ਕੇਡਰ ਤੋਂ ਮਾਸਟਰ ਕੇਡਰ ਦੀਆਂ ਪ੍ਰਮੋਸ਼ਨਾਂ ਦੀ ਮੰਗ। ਆ ਪਿਛਲੇ ਦਿਨਾਂ ਦੇ ਵਿੱਚ ਆਪਾਂ ਦੇਖਿਆ ਦੋਸਤੋ, ਪ੍ਰਾਇਮਰੀ ਕੇਡਰ ਤੋਂ ਜਿਹੜਾ ਈ ਟੀ ਟੀ ਤੋਂ ਐਚ ਟੀ ਤੇ ਐਚ ਟੀ ਤੋਂ ਸੀ ਐਚ ਟੀ ਦੀਆਂ ਜਿਹੜੀਆਂ ਪ੍ਰਮੋਸ਼ਨਾਂ ਹੋਈਆਂ ਬੀ ਪੀ ਐਸ ਦੀਆਂ, ਸੋ ਉਹਨਾਂ ਦੇ ਵਿੱਚ ਵੀ ਜਿਹੜੀ ਉਹ ਮੰਗ ਕੀਤੀ ਜਾ ਰਹੀ ਹੈ, ਕਿਉਂਕਿ ਦੋ ਦੋਸਤੋ ਜੇਕਰ ਪ੍ਰਮੋਸ਼ਨਾਂ ਹੋਣਗੀਆਂ ਤਾਂ ਹੀ ਜਿਹੜੀਆਂ ਉਹ ਪੋਸਟਾਂ ਜਿਹੜੀਆਂ ਪਿੱਛੇ ਉਹ ਖਾਲੀ ਹੋਣਗੀਆਂ। ਸੋ ਵੱਡੀ ਗਿਣਤੀ ਦੇ ਵਿੱਚ ਜੇਕਰ ਆਪਾਂ ਮਾਨਸਾ ਬਠਿੰਡੇ ਦੀ ਜੇਕਰ ਗੱਲ ਕਰ ਲਈਏ ਤਾਂ ਸੰਗਰੂਰ ਦੀ ਗੱਲ ਕਰ ਲਈਏ ਤਾਂ ਇਸ ਏਰੀਏ ਵਿੱਚ ਮਾਲਵਾ ਖੇਤਰ ਦੇ ਵਿੱਚ ਜਿਹੜੀਆਂ ਪ੍ਰਾਇਮਰੀ ਕੇਡਰ ਦੀਆਂ ਜਾਂ ਬਾਕੀ ਮਾਸਟਰ ਕੇਡਰ ਦੀਆਂ ਜਿਹੜੀਆਂ ਪੋਸਟਾਂ ਨੇ ਉਹ ਬਹੁਤ ਘੱਟ ਸ਼ੋਅ ਹੁੰਦੀਆਂ, ਭਾਵ ਫਿਲ ਹੋ ਜਾਂਦੀਆਂ, ਬਚਦੀਆਂ ਨਹੀਂ ਬਦਲੀ ਵਾਸਤੇ, ਠੀਕ ਹੈ ਜੀ। ਜੇ ਪ੍ਰਮੋਸ਼ਨਾਂ ਹੁੰਦੀਆਂ ਤਾਂ ਹੀ ਦੇਖੋ ਜਿਸ ਤਰ੍ਹਾਂ ਮਾਸਟਰ ਕੇਡਰ ਤੋਂ ਲੈਕਚਰਰ ਦੀ ਹੁੰਦੀ ਤੇ ਲੈਕਚਰਰ ਤੋਂ ਪ੍ਰਿੰਸੀਪਲ ਦੀ ਹੁੰਦੀ ਹੈ, ਇਸ ਤਰ੍ਹਾਂ ਹੀ ਈ ਟੀ ਟੀ ਤੋਂ ਐਚ ਟੀ ਤੇ ਸੀ ਐਚ ਟੀ ਤੇ ਫਿਰ ਬੀ ਪੀ ਐਸ ਦੀਆਂ ਜਿਹੜੀਆਂ ਪ੍ਰਮੋਸ਼ਨਾਂ ਹੁੰਦੀਆਂ, ਜਿਹਦੇ ਕਰਕੇ ਬਾਕੀ ਪਿੱਛੇ ਜਿਹੜੀਆਂ ਸੀਟਾਂ ਉਹ ਬਚ ਜਾਂਦੀਆਂ, ਖਾਲੀ ਰਹਿ ਜਾਂਦੀਆਂ ਤੇ ਆਉਣ ਵਾਲੇ ਜਿਹੜੇ ਭੈਣ ਭਰਾ ਹੈ ਜਾਂ ਕਿੱਥੋਂ ਕਿਸੇ ਨੇ ਬਦਲੀ ਕਰਾ ਕੇ ਆਉਣਾ ਹੈ, ਠੀਕ ਹੈ ਜੀ, ਜਾਂ ਨਵੀਂ ਭਰਤੀ ਆਉਣੀ ਹੈ ਤਾਂ ਉਹਨਾਂ ਲਈ ਜਿਹੜਾ ਉਹ ਰਾਹ ਸੌਖਾ ਹੋ ਜਾਂਦਾ, ਠੀਕ ਹੈ ਜੀ। ਸੋ ਇਸੇ ਤਰ੍ਹਾਂ ਹੀ ਜੇਕਰ ਬਦਲੀਆਂ ਜਾਂ ਰੀਕਾਸਟ ਮੁੱਦੇ 'ਤੇ ਸਰਕਾਰ ਹੱਲ ਨਹੀਂ ਦਿੰਦੀ, ਛਿਆਹਠ ਪੈਂਤੀ ਕੇਡਰ ਵੱਡੀ ਗਿਣਤੀ ਵਿੱਚ ਇਸੇ ਮਹੀਨੇ ਸੰਘਰਸ਼ ਲਈ ਤਿਆਰ ਰਹਿਣਗੇ। ਭਾਵ ਇਸੇ ਤਰ੍ਹਾਂ ਹੀ ਸੈਂਤੀ ਜ਼ੀਰੋ ਚਾਰ ਵੱਲੋਂ ਕੈਂਡੀਡੇਟਸ ਵੱਲੋਂ ਵੀ ਕਿਹਾ ਗਿਆ ਸੀ ਵੀ ਜੇਕਰ ਸੋਲਾਂ ਤਰੀਕ ਨੂੰ ਕੋਈ ਹੁੰਗਾਰਾ ਨਹੀਂ ਮਿਲਦਾ ਤਾਂ ਅਠਾਰਾਂ ਨੂੰ ਕਰਨਗੇ। ਤਾਂ ਉਸ ਤੋਂ ਬਾਅਦ ਭਾਵ ਜੇਕਰ ਜਿਵੇਂ ਜਿਵੇਂ ਸਰਕਾਰ ਟਾਲਦੀ ਜਾਊਗੀ ਉਵੇਂ ਉਵੇਂ ਵੱਡੇ ਸੰਘਰਸ਼ਾਂ ਦਾ ਜਿਹੜਾ ਉਹ ਰੁੱਖ ਯੂਨੀਅਨਾਂ ਕਰਨਗੀਆਂ, ਠੀਕ ਹੈ ਜੀ। ਸੋ ਦੋਸਤੋ ਇਹ ਸੀ ਜਾਣਕਾਰੀ, ਉਹਨਾਂ ਸਾਰੇ ਕੈਂਡੀਡੇਟਸ ਨਾਲ ਵੱਧ ਤੋਂ ਵੱਧ ਸ਼ੇਅਰ ਕਰਿਓ, ਕਿਉਂਕਿ ਜਲਦੀ ਹੀ ਜਿਹੜਾ ਛਿਆਹਠ ਪੈਂਤੀ ਇਕਤਾਲੀ ਇਕਾਹਠ ਸੈਂਤੀ ਜ਼ੀਰੋ ਚਾਰ ਕੇਡਰ ਦੇ ਜਿੰਨੇ ਵੀ ਕੋਈ ਮਸਲੇ ਹੈ, ਚਾਹੇ ਪੇ ਸਕੇਲ ਨਾਲ ਸੰਬੰਧਿਤ ਹੈ, ਚਾਹੇ ਬਦਲੀਆਂ ਨਾਲ ਸੰਬੰਧਿਤ, ਚਾਹੇ ਰੀਕਾਸਟਾਂ ਨਾਲ ਸੰਬੰਧਿਤ ਹੈ ਤੇ ਚਾਹੇ ਦੋਸਤੋ ਜਿਹੜਾ ਹੈਗਾ ਵੀ ਪ੍ਰਮੋਸ਼ਨਾਂ ਨਾਲ ਸੰਬੰਧਿਤ ਹੈ, ਇਹ ਸਾਰੇ ਮਸਲੇ ਜਲਦ ਹੀ ਹੱਲ ਹੋਣ ਜਾਣਗੇ। ਪਰ ਤੁਹਾਨੂੰ ਇੱਕ ਹੱਥ ਜੋੜ ਕੇ ਅਪੀਲ ਹੈ ਕਿ ਜੇਕਰ ਤੁਸੀਂ ਇਹਨਾਂ ਮਸਲਿਆਂ ਦਾ ਜਲਦੀ ਹੱਲ ਲੈਣਾ, ਜਿਸ ਤਰ੍ਹਾਂ ਕਿ ਸੈਂਤੀ ਜ਼ੀਰੋ ਚਾਰ ਕੇਡਰ ਵੱਲੋਂ ਇੱਕ ਵੱਡੀ ਗਿਣਤੀ ਵਿੱਚ ਦੋਸਤੋ ਤੁਸੀਂ ਦੇਖਿਆ ਹੋਣਾ, ਆਪਾਂ ਵੀਡੀਓ ਵੀ ਸਾਂਝੀ ਕੀਤੀ ਸੀ, ਵੱਡੀ ਗਿਣਤੀ ਵਿੱਚ ਉਹਨਾਂ ਨੇ ਪ੍ਰਦਰਸ਼ਨ ਕੀਤਾ ਹੈ। ਉਸ ਪ੍ਰਦਰਸ਼ਨ ਨੂੰ ਦੇਖਦੇ ਹੋਏ ਤੁਹਾਡਾ ਵੀ ਹੱਕ ਬਣਦਾ ਹੈ ਜਾਂ ਤੁਹਾਨੂੰ ਵੀ ਚਾਹੀਦਾ ਕਿ ਵੱਡੀ ਗਿਣਤੀ ਦੇ ਵਿੱਚ ਛਿਆਹਠ ਪੈਂਤੀ ਕੈਂਡੀਡੇਟਸ ਜਿਹੜਾ, ਕਿਉਂਕਿ ਤੁਹਾਡੀ ਭਰਤੀ ਤਾਂ ਉਹਨਾਂ ਨਾਲੋਂ ਕਿਤੇ ਜ਼ਿਆਦਾ ਵੱਡੀ ਹੈ, ਠੀਕ ਹੈ ਜੀ। ਸੋ ਤੁਸੀਂ ਵੀ ਵੱਡੀ ਗਿਣਤੀ ਦੇ ਵਿੱਚ ਉੱਥੇ ਸ਼ਮੂਲੀਅਤ ਕਰੋ, ਕਿਉਂਕਿ ਜਿਵੇਂ ਕਹਿੰਦੇ ਵੀ ਹੱਕ ਲੈਣੇ ਪੈਂਦੇ ਆ, ਸਰਕਾਰਾਂ ਦਿੰਦੀਆਂ ਨਹੀਂ, ਖੋਹਣੇ ਪੈਂਦੇ ਆ, ਠੀਕ ਹੈ ਜੀ। ਸੋ ਇਸ ਤਰ੍ਹਾਂ ਹੱਕਾਂ ਦੇ ਲਈ ਤੁਸੀਂ ਜਿਹੜਾ ਹੈਗਾ ਵੱਧ ਤੋਂ ਵੱਧ ਸੰਘਰਸ਼ ਕਰਨਾ। ਸੋ ਜੇਕਰ ਧਰਨੇ ਮੁਜ਼ਾਹਰੇ ਕਰਨ ਦੀ ਲੋੜ ਪਈ, ਫੰਡ ਦੇਣ ਦੀ ਲੋੜ ਪਈ, ਤਾਂ ਕਿਰਪਾ ਕਰਕੇ ਫੰਡ ਤੋਂ ਅਤੇ ਦੂਸਰਾ ਹੈ ਜੀ ਆਪਣਾ ਧਰਨੇ ਤੋਂ ਝਿਜਕਿਓ ਨਾ, ਠੀਕ ਹੈ ਜੀ। ਸੋ ਵੱਧ ਤੋਂ ਵੱਧ ਇਸ ਵੀਡੀਓ ਨੂੰ ਲਾਈਕ ਸ਼ੇਅਰ ਕਰੋ ਅਤੇ ਜੇਕਰ ਤੁਹਾਨੂੰ ਕੁਛ ਇਹਦੇ ਵਿੱਚ ਨਵਾਂ ਵਧੀਆ ਲੱਗਦਾ ਕਿ ਤੁਹਾਨੂੰ ਜਾਣਕਾਰੀ ਦਿੱਤੀ ਜਾਂ, ਤਾਂ ਕਿਰਪਾ ਕਰਕੇ ਲਾਈਕ, ਸ਼ੇਅਰ ਅਤੇ ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਕਰ ਦਿਆ ਕਰੋ। ਇਹਦੇ ਨਾਲ ਹੌਸਲਾ ਵੱਧਦਾ ਰਹਿੰਦਾ, ਕਿਉਂਕਿ ਜਦੋਂ ਤੁਸੀਂ ਕਮੈਂਟ ਕਰਦੇ ਹੋ ਤਾਂ ਸਾਡਾ ਵੀ ਦਿਲ ਜਿਹੜਾ ਵੱਧਦਾ ਵੀ ਤੁਸੀਂ ਕਿਸੇ ਭੈਣ ਭਰਾ ਨੇ ਇਸ ਵੀਡੀਓ ਨੂੰ ਦੇਖਿਆ ਅਤੇ ਇੱਕ ਕਮੈਂਟ ਕੀਤਾ, ਠੀਕ ਹੈ ਜੀ। ਸੋ ਬਣੇ ਰਹੋ, ਮਿਲਦੇ ਕਿਸੇ ਹੋਰ ਨਵੀਂ ਖਾਸ ਜਾਣਕਾਰੀ ਦੇ ਲਈ। ਧੰਨਵਾਦ।